ਅਸੀਂ ਇਹ ਪ੍ਰਣ ਕੀਤਾ ਸੀ ਕਿ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੋ ਰਹੀ ਹੈ, ਉੱਥੇ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਨੂੰ ਧਰਨੇ ਦੇ ਰਾਹੀਂ ਆਪਣੀ ਤੇ ਲੋਕਾਂ ਦੀ ਆਵਾਜ਼, ਕਿਸਾਨਾਂ ਦੀ ਆਵਾਜ਼ ਪਹੁੰਚਾਉਣ ਦਾ। ਫਿਰ ਰਾਹੁਲ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਇਹ ਕਾਨੂੰਨ ਬਣਾਤਾ ਕਿ ਜੇ ਅੱਸੀ ਪਰਸੈਂਟ ਪਿੰਡ ਦੇ ਲੋਕਾਂ ਦੀ ਸਹਿਮਤੀ ਨਹੀਂ ਹੈ ਤੇ ਤਾਂ ਉਹਦੀ ਜ਼ਮੀਨ ਤੁਸੀਂ ਲੈ ਨਹੀਂ ਸਕਦੇ। ਤੇ
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ, ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਅੱਜ ਦਾ ਜਿਹੜਾ ਇਹ ਧਰਨਾ ਹੈ, ਇਹ ਸਾਡਾ ਦੂਜਾ ਧਰਨਾ ਹੈ। ਪਹਿਲਾਂ ਅਸੀਂ ਸਾਰੇ ਜਾਣੇ, ਮੈਂ, ਖਹਿਰਾ ਸਾਹਿਬ, ਸਾਰੇ ਸਾਥੀ, ਅਸੀਂ ਜਗਰਾਉਂ ਕਿਸਾਨ ਜਥੇਬੰਦੀਆਂ ਨੇ ਧਰਨਾ ਰੱਖਿਆ ਸੀ ਔਰ ਅਸੀਂ ਉਸ ਕਿਸਾਨ ਜਥੇਬੰਦੀਆਂ ਦੇ ਧਰਨੇ ਵਿੱਚ ਸ਼ਮੂਲੀਅਤ ਕੀਤੀ ਸੀ ਔਰ ਉੱਥੋਂ ਸ਼ੁਰੂਆਤ ਕਰਕੇ ਅਸੀਂ ਇਹ ਪ੍ਰਣ ਕੀਤਾ ਸੀ ਕਿ ਜਿੱਥੇ ਜਿੱਥੇ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਹੋ ਰਹੀ ਹੈ, ਉੱਥੇ ਉੱਥੇ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸਰਕਾਰ ਨੂੰ ਧਰਨੇ ਦੇ ਰਾਹੀਂ ਆਪਣੀ ਤੇ ਲੋਕਾਂ ਦੀ ਆਵਾਜ਼, ਕਿਸਾਨਾਂ ਦੀ ਆਵਾਜ਼ ਪਹੁੰਚਾਉਣ ਦਾ ਕੰਮ ਕਰਾਂਗੇ। ਔਰ ਮੈਨੂੰ ਇਹ ਗੱਲ ਫਕਰ ਦੇ ਨਾਲ ਕਹਿ ਸਕਦਾ ਹੈ ਮੇਰਾ ਲੀਡਰ ਰਾਹੁਲ ਗਾਂਧੀ। ਮੈਂ ਯੂਥ ਕਾਂਗਰਸ ਦਾ ਉਦੋਂ ਪ੍ਰਵਕਤਾ ਸੀਗਾ, ਇਹ ਦੋ ਹਜ਼ਾਰ ਛੇ ਸੱਤ ਦੀਆਂ ਗੱਲਾਂ ਹੈ। ਬੱਟਾ ਪਰਸੋਲ ਤੋਂ ਇੱਕ ਯਾਤਰਾ ਸ਼ੁਰੂ ਕੀਤੀ ਉੱਤਰ ਪ੍ਰਦੇਸ਼ ਦੇ ਅੰਦਰ ਕਿ ਜ਼ਮੀਨ, ਪਹਿਲਾਂ ਜਿਹੜਾ ਅੰਗਰੇਜ਼ਾਂ ਵੇਲੇ ਦਾ ਕਾਨੂੰਨ ਸੀ ਮਾਤਾਓ ਭੈਣੋ, ਕਿ ਜ਼ਮੀਨ ਭਾਵੇਂ ਜਿਹਦੀ ਮਰਜ਼ੀ ਹੈ ਤੇ ਜਦੋਂ ਮਰਜ਼ੀ ਸਰਕਾਰ ਇਹਨੂੰ ਖੋਹ ਕੇ ਕਿਸੇ ਵੀ ਕੰਮ ਵਾਸਤੇ, ਭਾਵੇਂ ਮੇਰੇ ਪਿਓ ਦੀ ਜ਼ਮੀਨ ਹੈ, ਉਹਦੀ ਉਹਨੂੰ ਐਕਵਾਇਰ ਕਰ ਸਕਦੀ ਹੈ ਤੇ ਉਹਦੇ ਤੇ ਕੋਈ ਚੀਜ਼ ਬਣਾ ਸਕਦੀ ਹੈ, ਹਸਪਤਾਲ, ਸਕੂਲ, ਕਾਲਜ, ਸੜਕ। ਤੇ ਰਾਹੁਲ ਗਾਂਧੀ ਨੇ ਕਿਹਾ ਵੀ ਇਹ ਤਾਂ ਬੜਾ ਧੱਕਾ ਹੈ ਕਿ ਬਾਈ ਜਦੋਂ ਮਰਜ਼ੀ ਕਿਸੇ ਦੀ ਜ਼ਮੀਨ ਖੋਹ ਲਓ, ਜਿਹੜਾ ਤਕੜਾ ਪੈਸੇ ਵਾਲਾ ਬੰਦਾ ਹੈ, ਜਿਹੜੇ ਤਕੜੇ ਬੰਦੇ ਸਨ, ਜਿਵੇਂ ਅਪੋਲੋ ਹਸਪਤਾਲ ਦਿੱਲੀ ਦਾ ਹੈ, ਉਹ ਕਈ ਕਿੱਲੇ ਜ਼ਮੀਨ ਸਰਕਾਰ ਨੇ ਇੱਕ ਰੁਪਈਏ ਤੇ ਦਿੱਤੀ ਦੀ ਹੈ ਅਪੋਲੋ ਹਸਪਤਾਲ ਨੂੰ। ਕਿੰਨੇ ਤੇ? ਲੇਕਿਨ ਉਹਦੇ ਚ ਇਲਾਜ ਕਿਸੇ ਗਰੀਬ ਦਾ ਨਹੀਂ ਹੁੰਦਾ। ਇਹ ਸਰਕਾਰਾਂ ਜ਼ਮੀਨ ਖੋਹ ਕੇ ਤੇ ਪੈਸੇ ਲੈ ਲੈਂਦੀਆਂ, ਜੇਬ ਚ ਭਰ ਲੈਂਦਾ ਜਿਹੜਾ ਉਸ ਵੇਲੇ ਕੁਰਸੀ ਤੇ ਬੈਠਾ ਹੁੰਦਾ ਹੈ, ਤੇ ਉਹ ਪੈਸੇ ਲੈ ਕੇ ਜ਼ਮੀਨ ਖੋਹ ਕੇ ਹਸਪਤਾਲ, ਫੈਕਟਰੀ ਵਾਲਾ ਕਾਰੋਬਾਰੀ ਉਹਨੂੰ ਦੇ ਦਿੰਦਾ ਸੀ, ਤੇ ਕਿਸਾਨ ਵਿਚਾਰਾ ਧੱਕੇ ਖਾਂਦਾ, ਧਰਨੇ ਲਾਉਂਦਾ, ਕਚਹਿਰੀਆਂ 'ਚ ਜਾਂਦਾ, ਕਈ ਸਾਲ ਕੇਸ ਲੜਦਾ, ਉਹਦੇ ਪੱਲੇ ਕੁਝ ਨਹੀਂ ਪੈਂਦਾ। ਫਿਰ ਰਾਹੁਲ ਗਾਂਧੀ ਤੇ ਡਾਕਟਰ ਮਨਮੋਹਨ ਸਿੰਘ ਦੇਸ਼ ਦਾ ਪ੍ਰਧਾਨ ਮੰਤਰੀ ਸੀ, ਇਹ ਕਾਨੂੰਨ ਬਣਾਤਾ ਕਿ ਜੇ ਅੱਸੀ ਪਰਸੈਂਟ ਪਿੰਡ ਦੇ ਲੋਕਾਂ ਦੀ ਸਹਿਮਤੀ ਨਹੀਂ ਹੈ ਤੇ ਤਾਂ ਉਹਦੀ ਜ਼ਮੀਨ ਤੁਸੀਂ ਲੈ ਨਹੀਂ ਸਕਦੇ। ਤੇ ਅੱਸੀ ਪਿੰਡ ਅੱਸੀ ਪਰਸੈਂਟ ਪਿੰਡ ਦੇ ਲੋਕ ਸਹਿਮਤ ਹੁੰਦੇ ਨਹੀਂ, ਜਾਂ ਤਾਂ ਉਹਨਾਂ ਨੂੰ ਦੁੱਗਣਾ ਤਿੱਗਣਾ ਭਾਅ ਮਿਲਦਾ ਫਿਰ ਸਹਿਮਤ ਹੁੰਦੇ ਆ। ਇਸ ਕਰਕੇ ਇਹ ਕਾਨੂੰਨ ਬਣਿਆ। ਫਿਰ ਉਹਨੇ ਨਾਲ ਇਹ ਸ਼ਰਤ ਰੱਖੀ ਵੀ ਜਿਹੜੀ ਚੀਜ਼ ਵਾਸਤੇ ਤੁਸੀਂ ਜ਼ਮੀਨ ਖੋਹੀ ਹੈ, ਜੇ ਪੰਜਾਂ ਸਾਲਾਂ 'ਚ ਉੱਥੇ ਚੀਜ਼ ਨਾ ਬਣੀ ਤਾਂ ਸਰਕਾਰ ਨੂੰ ਉਹ ਜ਼ਮੀਨ ਕਿਸਾਨ ਨੂੰ ਵਾਪਸ ਦੇਣੀ ਪਵੇਗੀ।
ਪਾਣੀ ਗਿਰ ਰਿਹਾ। ਮੇਰੇ ਤਾਂ ਨਹੀਂ ਆ,
ਬਿਲਕੁਲ ਠੀਕ ਹੈ, ਖਹਿਰਾ ਸਾਹਿਬ ਨੇ ਕਿਹਾ, ਮੈਂ ਉਹਨਾਂ ਦੀ ਗੱਲ ਨਾਲ ਸਹਿਮਤ ਹਾਂ, ਲੇਕਿਨ ਜੇ ਕਿਸਾਨ ਪੈਸੇ ਲੈ ਲੂਗਾ ਆਪਦੇ ਖਾਤੇ 'ਚ ਆਪਦੀ ਮਰਜ਼ੀ ਦੇ ਨਾਲ, ਤੁਹਾਡੀ ਸਰਕਾਰ ਜਦੋਂ ਆਏਗੀ, ਜਦੋਂ ਤੁਸੀਂ ਸਰਕਾਰ 'ਚ ਹਿੱਸੇਦਾਰ ਹੋਵੋਗੇ, ਤਾਂ ਜ਼ਮੀਨ ਫਿਰ ਵਾਪਸ ਕਿਵੇਂ ਦੇਵਾਂਗੇ?
ਮੇਰੇ ਤੇ ਤਾਂ ਗਿਰੀ ਜਾਵੇ।
ਸਰਕਾਰ ਅੱਜ ਬੇਨਤੀ ਕਰਦੇ ਅਸੀਂ ਕਿਸਾਨ ਸੈੱਲ ਤੇ ਸਾਰੇ, ਕੋਈ ਕਿਸਾਨ ਭਰਾ ਇਹਦੇ ਤੇ ਸਹਿਮਤੀ ਨਾ ਜਤਾਵੇ, ਨਹੀਂ ਤੁਸੀਂ ਲੁੱਟੇ ਪੁੱਟੇ ਜਾਓਗੇ। ਜੇ ਤੁਸੀਂ ਦਸਤਖਤ ਕਰਤੇ ਫਿਰ ਕਾਂਗਰਸ ਕੀ ਕਰੂਗੀ? ਕਾਂਗਰਸ ਜੇ ਕਿਸਾਨ ਨੇ ਦਸਤਖਤ ਨਾ ਕੀਤੇ ਤੇ ਕਾਂਗਰਸ ਮਰ ਜਾਏਗੀ, ਲੇਕਿਨ ਕਿਸਾਨ ਦੀ ਜ਼ਮੀਨ ਨਹੀਂ ਖੋਹਣ ਦੇਗੀ। ਇਹ ਤੁਹਾਡੇ ਨਾਲ ਵਾਅਦਾ ਕਰਦੇ। ਔਰ ਮੈਂ ਬਹੁਤਾ ਵਿਸਤਾਰ ਪੂਰਵਕ ਨਾ ਜਾਂਦਾ ਹੋਇਆ ਇਹ ਡਾਕਟਰ ਮਨਮੋਹਨ ਸਿੰਘ ਦਾ ਅੱਜ ਤੇ ਰਾਹੁਲ ਗਾਂਧੀ ਦਾ ਧੰਨਵਾਦ ਵੀ ਕਰਦਾ ਹਾਂ। ਬਾਜਵਾ ਸਾਹਿਬ ਨੇ ਬਾਹਰ ਜਾਣਾ ਪੈ ਗਿਆ, ਉਹ ਪਹਿਲਾਂ ਬੋਲ ਕੇ ਸਾਢੇ ਗਿਆਰਾਂ ਵਜੇ ਨਿਕਲ ਗਏ ਹੈ। ਮੈਂ ਉਹਨਾਂ ਦੀ ਹਾਜ਼ਰੀ ਵੀ ਲਵਾਉਣਾ ਚਾਹੁੰਦਾ, ਸਾਡੇ ਸੀਐਲਪੀ ਲੀਡਰ ਦੀ।
ਮੇਰੀ ਬੇਨਤੀ, ਅੱਜ ਪਾਰਲੀਮੈਂਟ ਲੱਗਿਆ ਹੋਇਆ, ਲੇਕਿਨ ਪਾਰਲੀਮੈਂਟ 'ਚ ਜਾਣਾ ਵੀ ਜ਼ਰੂਰੀ ਹੈ, ਲੇਕਿਨ ਇਸ ਮੁੱਦੇ ਤੇ ਲੜਨਾ ਜ਼ਰੂਰੀ ਹੈ। ਇਸ ਤੋਂ ਬਾਅਦ ਜਾਊਂਗਾ ਜਹਾਜ਼ ਚੜ੍ਹ ਕੇ ਉੱਥੇ। ਆਪਣਾ ਧਰਨਾ ਬਾਹਲਾ ਸ਼ਾਇਦ ਨਾ ਚੱਲੇ, ਪਰ ਇਹ ਕੋਸ਼ਿਸ਼ ਕਰਦੇ ਆ ਵਿਚਾਰੇ, ਮਾਲਕ ਵੀ ਕਰਦੇ, ਮੈਂ ਐਵੇਂ ਕਵਾਂ, ਇਹਨਾਂ ਨੂੰ ਰੋਜ਼ ਚਲਾ ਦਿੰਦੇ ਆ। ਧਰਨਾ ਹਟਾ ਕੇ ਕਹੋ ਰਾਜਾ ਔਰ ਬਾਜਵਾ ਕੀ ਲੜਾਈ, ਅੱਜ ਬਾਜਵਾ ਨਹੀਂ ਪਹੁੰਚੇ ਧਰਨੇ ਪਰ, ਤੁਹਾਨੂੰ ਲੱਗਦਾ ਲੜਾਈ ਹੋ ਗਈ? ਇਹ ਏਦਾਂ ਚਲਾ ਦੇਣਗੇ, ਕੌਣੀ ਸਾਹਿਬ ਆਏ ਆ। ਓਏ ਇਹ ਸਾਰੀ ਗੱਲ ਤੇ ਇਤਬਾਰ ਨਹੀਂ ਕਰਨਾ। ਲੜਾਈ ਥੋੜੀ ਮੋਟੀ ਹੁੰਦੀ ਹੈ, ਸਕੇ ਭਰਾਵਾਂ ਚ ਹੁੰਦੀ ਹੈ, ਮੀਆਂ ਬੀਵੀ ਚ ਹੁੰਦੀ ਹੈ, ਭੈਣ ਭਰਾ ਚ ਹੁੰਦੀ ਹੈ, ਚਾਚੇ ਤਾਇਆਂ ਚ ਹੁੰਦੀ ਹੈ। ਪਰ ਜਦੋਂ ਵਿਆਹ ਆ ਜਾਂਦਾ, ਵਿਆਹ ਜਾਂ ਘਰੇ ਕੋਈ ਦੁੱਖ ਆ ਜਾਏ ਜਾਂ ਕੋਈ ਸੁੱਖ ਆ ਜਾਏ ਜਾਂ ਪਰਿਵਾਰ ਤੇ ਕੋਈ ਬਿਪਤਾ ਪੈ ਜਾਏ, ਲੜਾਈ ਆ ਜਾਏ, ਫਿਰ ਸਾਰਾ ਟੱਬਰ ਸਿਰ ਜੋੜ ਲੈਂਦਾ ਕਿ ਹੁਣ ਪਰਿਵਾਰ ਦੀ ਗੱਲ ਹੈ। ਜਦੋਂ ਪੰਜਾਬ ਤੇ ਗੱਲ ਆਉਣੀ ਹੈ, ਪੰਜਾਬ ਦੀ ਗੱਲ, ਪੰਜਾਬੀਅਤ ਦੀ ਗੱਲ, ਪੰਜਾਬ ਦੇ ਕਿਸਾਨ ਦੀ ਗੱਲ, ਦੱਬੇ ਤੇ ਮਿੱਧੇ ਕੁਚਲਿਆਂ ਦੀ ਗੱਲ, ਕਿਰਤੀ ਤੇ ਕਾਮਿਆਂ ਦੀ ਗੱਲ, ਉਦੋਂ ਸਾਰਾ ਕੁਝ ਤਿਆਗ ਕੇ ਸਾਰੀ ਕਾਂਗਰਸ ਸਿਰ ਜੋੜ ਕੇ ਲੜੂਗੀ। ਤੁਸੀਂ ਪਰਵਾਹ ਨਾ ਕਰੋ, ਸਿਰ ਜੋੜ ਕੇ ਲੜੇਗੀ। ਤੇ ਪੱਤਰਕਾਰੋ ਭਰਾਓ, ਅੱਜ ਤੋਂ ਬਾਅਦ ਇਹ ਕਹਿਣਾ ਬੰਦ ਕਰ ਦਿਓ ਕਿ ਸਾਡੀ ਲੜਾਈ ਹੈ, ਨਾ ਲੜਾਈ ਹੈ। ਪਰ ਇਹ ਵੀ ਕਹਿਣਾ ਬੰਦ ਕਰ ਦਿਓ ਕਿ ਚਾਰ ਪੰਜ ਗਾਹਕ ਹੈ ਮੁੱਖ ਮੰਤਰੀ ਦੇ, ਤੇ ਉਹ ਉਧਰੋਂ ਮੀਡੀਆ ਵਾਲੇ ਕਹਿ ਦਿੰਦੇ ਇਹ ਚਲਾ ਦਿਓ, ਆਪਣੇ ਵਾਲੇ ਕਹਿੰਦੇ ਯਾਰ ਇਹ ਤਾਂ ਪੰਜ ਹੈ। ਸਾਡੇ ਕਿਸੇ ਬੰਦੇ ਨੇ ਨਹੀਂ ਆਖਿਆ ਮੁੱਖ ਮੰਤਰੀ ਬਣਨਾ। ਲੈ ਮੈਂ ਤਾਂ ਮੰਤਰੀ ਵੀ ਨਹੀਂ ਬਣਨਾ, ਮੁੱਖ ਮੰਤਰੀ ਤਾਂ ਛੱਡ, ਮੈਂ ਤਾਂ ਐਂ ਹੀ ਕੰਮ ਕਰਨਾ ਜਿਹੜਾ ਵਿੱਚ ਬਈ। ਸਰਕਾਰ ਸਾਡੇ ਬੰਦਿਆਂ ਨੇ ਬਣਾਉਣੀ ਆ, ਖੜੇ ਮੰਤਰੀ ਬਣਨਗੇ ਤੇ ਮੁੱਖ ਮੰਤਰੀ ਬਣਨਗੇ। ਤੇ ਯਾਰ ਮੇਰਾ ਸਾਡਾ ਤਾਂ ਟੌਰ ਹੋਏਗਾ, ਜੋ ਸੰਗਠਨ ਦਾ ਆਦਮੀ ਹੈ, ਜਿਹਦੇ ਕੋਲੇ ਜਾਵਾਂਗੇ ਉਹ ਆਖੂਗਾ ਯਾਰ ਇਹ ਬਹੁਤ ਭੇਜਦਾ ਹੁੰਦਾ ਸੀ, ਦੱਸ ਬਈ ਵੜਿੰਗ ਸਾਹਿਬ ਕੀ ਕੰਮ।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ ਸਾਢੇ ਪੰਜ ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ ਸੌ ਪਰਸੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।